ਇਹਦੇ ਵਿੱਚ ਆਰਟੀਆਈ ਰਾਹੀਂ ਖੁਲਾਸਾ ਹੋਇਆ, ਇਹਨਾਂ ਵਰਿਆਂ ਦੇ ਵਿੱਚ ਇਹ ਸਾਰੇ ਘਪਲੇ ਹੋਏ ਆ। ਮੁਕਤਸਰ ਸਾਹਿਬ ਦਾ ਪਿੰਡ ਹੈ ਜੀ ਬਰਕੰਦੀ, ਸੋਲਾਂ ਸਤਾਰਾਂ ਦੇ ਵਿੱਚ ਇੱਕ ਕਰੋੜ ਤੇ ਸਤਵੰਜਾ ਲੱਖ ਰੁਪਈਆ ਖਰਚਾ ਹੋ ਗਿਆ। ਇੱਥੇ ਘਪਲਾ ਹੋਇਆ, ਕਹਿਣ ਦਾ ਭਾਵ ਕਾਗਜ਼ਾਂ ਦੇ ਵਿੱਚ ਖਰਚਾ ਹੋ ਗਿਆ। ਅਧਿਕਾਰੀਆਂ ਨੇ ਕਾਗਜ਼ਾਂ ਦੇ ਵਿੱਚ ਹੀ ਛੱਪੜ ਦੀ ਝੀਲ ਬਣਾਤੀ, ਛੱਪੜ ਦਾ ਨਵੀਨੀਕਰਨ ਕਰਤਾ ਕਾਗਜ਼ਾਂ ਦੇ ਵਿੱਚ, ਝੀਲ ਬਣ ਗਈ ਬੜੀ ਸੋਹਣੀ ਕਾਗਜ਼ਾਂ ਦੇ ਵਿੱਚ। ਉਹਨਾਂ ਝੀਲਾਂ ਦੇ ਵਿੱਚ ਕਿਸ਼ਤੀਆਂ ਤੈਰੀਆਂ ਲਾਉਂਦੀਆਂ, ਉਹ ਤਾਰੀਆਂ ਲਾਈ ਜਾਂਦੀਆਂ, ਲੋਕ ਆਨੰਦ ਮਾਣੀ ਜਾਂਦੇ, ਚੱਪੂ ਚੱਲੀ ਜਾਂਦੇ ਉਹਦੇ ਵਿੱਚ। ਪਰ ਇਹ ਝੀਲ ਹੈ ਹੀ ਨਹੀਂ ਧਰਤੀ ਦੇ ਉੱਤੇ। ਇਹ ਬਰਕੰਦੀ ਪਿੰਡ ਦੇ ਵਿੱਚ ਧਰਤੀ ਦੇ ਉੱਤੇ ਝੀਲ ਹੀ ਹੈ ਨਹੀਂਗੀ। ਇਸ ਝੀਲ ਦੇ ਵਿੱਚ ਲੋਕ ਲੁੱਡੀਆਂ ਪਾਈ ਜਾਂਦੇ ਆ, ਮੌਜਾਂ ਲੁੱਟੀ ਜਾਂਦੇ ਆ, ਤੇ ਇੱਥੇ ਇੱਕ ਇੱਟ ਨਹੀਂ ਲੱਗੀ ਜੀ, ਇੱਕ ਇੱਟ ਲੱਗੀ ਹੋਵੇ। ਇਹ ਖੁਲਾਸਾ ਕਦੋਂ ਹੋਇਆ? ਅੱਜ ਦੀ ਤਰੀਕ ਦੇ ਵਿੱਚ ਇਹ ਹੁਣ ਖੁਲਾਸਾ ਹੋਇਆ। ਤੇ ਜਦੋਂ ਇਹ ਖੁਲਾਸਾ ਹੋਇਆ ਤੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜਿਹੜੇ ਉਸ ਵੇਲੇ ਬੀਡੀਪੀਓ ਸੀ, ਜਿਹੜੇ ਉਸ ਵੇਲੇ ਵੱਖ-ਵੱਖ ਮਹਿਕਮਿਆਂ ਦੇ ਹੋਰ ਅਧਿਕਾਰੀ ਸੀ। ਹੁਣ ਕਹਿੰਦੇ ਜੀ ਕਿ ਇਹ ਗੱਲ ਕਹਿ ਦਿੱਤੀ ਗਈ ਆ ਕਿ ਇਹਨਾਂ ਅਧਿਕਾਰੀਆਂ ਦੇ ਕੋਲੋਂ ਇਹ ਪੈਸਾ ਵਸੂਲ ਕਰਕੇ ਤੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਜਾਵੇ ਤੇ ਇਹਨਾਂ ਅਧਿਕਾਰੀਆਂ ਦੇ ਉੱਤੇ ਬਣਦੀ ਸਰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਮਾਲ ਦੀ ਗੱਲ ਹੈ ਜੀ ਕਿ ਕੋਟਲੀ ਸੰਘਰ ਦੇ ਵਿੱਚ ਲਗਭਗ ਇੱਕੀ ਲੱਖ ਰੁਪਈਆ, ਜੰਮੂਆਣਾ ਦੇ ਵਿੱਚ ਲਗਭਗ ਛੱਤੀ ਲੱਖ ਰੁਪਈਆ, ਸੱਕਾਂ ਵਾਲੀ ਦੇ ਵਿੱਚ ਲਗਭਗ ਚੌਦਾਂ ਲੱਖ ਰੁਪਈਆ ਤੇ ਕਈ ਹੋਰ ਪਿੰਡ ਆ ਜਿੱਥੇ ਕਿ ਦੋ ਕਰੋੜ ਤੇ ਤੀਹ ਲੱਖ।